ਲੇਖ ਹੈ ਨਾ, ਉਹ ਅਕਾਲ ਉਸਤਤ ਹੈ। ਅਕਾਲ ਉਸਤਤ ਦੇ ਵਿੱਚ 33 ਸਵਈਏ ਨੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਚਾਰਨ ਕੀਤੇ। ਉਹਨਾਂ ਦੇ ਵਿੱਚੋਂ ਅੱਜ ਆਪਾਂ, ਮੈਂ ਫਿਰ ਬੇਨਤੀ ਕਰਾਂ, ਜੋ ਨਿਤਨੇਮ ਦੀ ਬਾਣੀ ਚ ਰੋਜ਼ ਪੜ੍ਹਦੇ ਸਰਾਵਕ ਸੁਧ ਸਮੂਹ ਸਿਧਾਨ ਕੇ, ਉਹਨਾਂ ਸਵਈਆਂ ਦੀ ਆਪਾਂ ਅੱਜ ਵਿਚਾਰ ਕਰਨੀ ਹੈ। ਰੋਜ਼ ਦੀ ਇੱਕ ਪੌੜੀ ਆਪਾਂ ਵਿਚਾਰਾਂਗੇ ਜੀ, ਕਿਉਂਕਿ ਤੁਸੀਂ ਪੜ੍ਹਦੇ ਹੋ ਹਰ ਪੌੜੀ ਦੀ ਜਿਹੜੀ ਅੰਤਲੀ ਪੰਕਤੀ ਹੈ ਨਾ, ਉਹ ਪੂਰੇ ਸ਼ਬਦ ਦੇ ਭਾਵ ਅਰਥ ਕਰ ਦਿੰਦੀ ਹੈ ਵੀ ਸ਼ਬਦ ਦਾ ਮਤਲਬ ਕੀ ਹੈ, ਸ਼ਬਦ ਸਮਝਾਉਣਾ ਕੀ ਚਾਹੁੰਦਾ ਹੈ। ਜਿਵੇਂ ਗੁਰਬਾਣੀ ਦੇ ਅੰਦਰ ਰਹਾਉ ਦਾ ਬੰਦ ਜਿਹੜਾ ਹੈ ਨਾ, ਉਹ ਪੂਰੇ ਸ਼ਬਦ ਦੀ ਜਾਣਕਾਰੀ ਦੇ ਦਿੰਦਾ ਹੈ ਵੀ ਪੂਰਾ ਸ਼ਬਦ ਸਮਝਾਉਣਾ ਕੀ ਚਾਹੁੰਦਾ ਹੈ। ਇਸੇ ਤਰ੍ਹਾਂ ਇਸ ਗੁਰਬਾਣੀ ਦੇ ਅੰਦਰ ਹਰ ਜਿਹੜੀ ਪੌੜੀ ਦੀ ਅੰਤਲੀ ਪੰਕਤੀ ਹੈ ਨਾ, ਉਹ ਪੂਰਾ ਭਾਵ ਅਰਥ ਦੱਸ ਦਿੰਦੀ ਹੈ ਵੀ ਪੂਰੇ ਸ਼ਬਦ ਦਾ ਮਤਲਬ ਕੀ ਹੈ, ਗੁਰੂ ਸਾਹਿਬ ਜੀ ਸਮਝਾਉਣਾ ਕੀ ਚਾਹੁੰਦੇ ਨੇ। ਪਹਿਲਾਂ ਆਪਾਂ ਪੂਰੇ ਪੌੜੀ ਦੀ ਅੱਖਰੀ ਅਰਥ ਜਿਹੜੇ ਉਹ ਸਮਝ ਲੈਂਦੇ ਹਾਂ, ਤਾਂ ਕਿ ਸਾਨੂੰ ਹੋਰ ਗੱਲ ਜਿਹੜੀ ਹੈ ਉਹ ਸਮਝ ਵਿੱਚ ਆ ਸਕੇ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਸ ਪੌੜੀ ਦੇ ਅੰਦਰ ਇੱਕ ਪਰਮਾਤਮਾ ਦੀ ਗੱਲ ਕੀਤੀ ਹੈ ਵੀ ਜੇ ਤੇਰੇ ਕੋਲ ਪਰਮਾਤਮਾ ਦਾ ਨਾਮ ਨਹੀਂ, ਪਰਮਾਤਮਾ ਦੀ ਭਗਤੀ ਤੇਰੇ ਕੋਲ ਨਹੀਂ ਹੈ, ਤਾਂ ਫਿਰ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਤੂੰ ਕਰਮ ਕਾਂਡ ਜਾਂ ਧਾਰਮਿਕ ਕਰਮ ਕਰਦਾ ਹੈ, ਉਹ ਰੱਤੀ ਮਾਤਰ ਵੀ ਨਹੀਂ ਹੈ, ਉਹ ਕਿਸੇ ਕੰਮ ਨਹੀਂ ਹੈ ਜੇ ਤੇਰੇ ਕੋਲ ਪਰਮਾਤਮਾ ਦਾ ਨਾਮ ਨਹੀਂ। ਹੁਣ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਪਹਿਲਾਂ ਆਪਾਂ, ਮੈਂ ਫਿਰ ਬੇਨਤੀ ਕਰਾਂ, ਅੱਖਰੀ ਅਰਥ ਸਮਝ ਲਈਏ। ਗੁਰੂ ਸਾਹਿਬ ਜੀ ਕਹਿੰਦੇ ਸਰਾਵਗ, ਸਰਾਵਗ ਦਾ ਭਾਵ ਹੈ ਭਿਕਸ਼ੂ। ਸੁੱਧ, ਸੁੱਧ ਦਾ ਮਤਲਬ ਹੈ ਜਿਹੜੇ ਆਪਣੇ ਆਪ ਨੂੰ ਪਵਿੱਤਰ ਸਮਝਦੇ ਨੇ ਵੀ ਫਲਾਣੀ ਚੀਜ਼ ਨੂੰ ਅਸੀਂ ਹੱਥ ਨਹੀਂ ਲਾਉਣਾ, ਫਲਾਣੀ ਪਦਾਰਥ ਨੂੰ ਅਸੀਂ ਹੱਥ ਨਹੀਂ ਲਾਉਣਾ, ਕੋਈ ਜੁੱਠੇ ਹੱਥ ਸਾਨੂੰ ਨਾ ਲਾਵੇ, ਜਿਹੜੇ ਆਪਣੇ ਆਪ ਨੂੰ ਪਵਿੱਤਰ ਸਮਝਦੇ ਨੇ। ਅਸਲ ਵਿੱਚ ਪਵਿੱਤਰ ਦੀ ਪਰਿਭਾਸ਼ਾ ਕੁਝ ਹੋਰ ਹੈ, ਸੁੱਚੇ ਹੋਣ ਦੀ ਪਰਿਭਾਸ਼ਾ ਕੁਝ ਹੋਰ ਹੈ। ਗੁਰਬਾਣੀ ਇਸ ਗੱਲ ਦੀ ਪਰਿਭਾਸ਼ਾ ਜਿਹੜੀ ਹੈ, ਜਿਸ ਪੱਖ ਦਾ ਪਰਿਭਾਸ਼ਾ ਜਿਹੜੀ ਉਹ ਹੋਰ ਕੁਝ ਦੱਸਦੀ ਹੈ। ਪਰ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਵੀ ਸਰਾਵਕ ਸੁੱਧ, ਜਿਹੜੇ ਆਪਣੇ ਆਪ ਨੂੰ ਪਵਿੱਤਰ ਸਮਝਦੇ, ਸਮੂਹ, ਸਮੂਹ ਦਾ ਭਾਵ ਟੋਲੇ, ਸਿਧਾਨ ਕੇ, ਸਿਧਾਨ ਦਾ ਮਤਲਬ ਹੈ ਜਿਹੜੇ ਸਿੱਧ, ਜਿਨ੍ਹਾਂ ਕੋਲ ਬਹੁਤ ਸ਼ਕਤੀਆਂ ਸਨ, ਰਿੱਧੀਆਂ ਸਿੱਧੀਆਂ ਸਨ ਜਾਂ ਰਿੱਧੀਆਂ ਸਿੱਧੀਆਂ ਦੇ ਇਸਤੇਮਾਲ ਕਰਦੇ ਸਨ। ਗੁਰੂ ਸਾਹਿਬ ਜੀ ਉਹਨਾਂ ਦੇ ਜ਼ਿਕਰ ਕਰ ਰਹੇ। ਸਾਹਿਬ ਕਹਿੰਦੇ ਇਹਨਾਂ ਨੂੰ ਮੈਂ ਦੇਖਿਆ, ਸਰਾਵਗ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ। ਘਰ ਦਾ ਇੱਥੇ ਭਾਵ ਉਹਨਾਂ ਦੇ ਡੇਰੇ, ਉਹਨਾਂ ਦੇ ਟਿਕਾਣੇ, ਜਿੱਥੇ ਜਿੱਥੇ ਉਹ ਰਹਿੰਦੇ ਸਨ, ਜਿੱਥੇ ਜਿੱਥੇ ਟਿਕਾਣੇ ਬਣਾ ਕੇ ਬੈਠਦੇ ਸਨ ਉਹ। ਸਾਹਿਬ ਜੀ ਕਹਿੰਦੇ ਇਹਨਾਂ ਦੇ ਸਾਰੇ ਟਿਕਾਣੇ ਦੇਖ ਕੇ, ਜਿਹੜੇ ਸਰਾਵਕ ਭਿਕਸ਼ੂ ਸਨ ਉਹਨਾਂ ਦੇ ਟਿਕਾਣੇ ਵੀ ਮੈਂ ਦੇਖ ਲਏ ਨੇ, ਉਹਨਾਂ ਦੀ ਮਰਿਆਦਾ ਵੀ ਮੈਂ ਦੇਖ ਲਈ ਹੈ। ਜਿਹੜੇ ਸੁੱਧ ਨੇ, ਸਮੂਹ ਨੇ, ਸਿਧਾਨਕ ਨੇ, ਜਿਹੜੇ ਜੋਗੀ ਨੇ, ਜਤੀ ਨੇ, ਇਹਨਾਂ ਸਾਰਿਆਂ ਦੇ ਮੈਂ ਡੇਰੇ ਦੇਖ ਲਏ। ਸਰਾਵਗ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ। ਜਿਹੜੇ ਜੋਗੀ ਸਨ, ਜਤੀ ਸਨ, ਇਹਨਾਂ ਦੇ ਮੈਂ ਡੇਰੇ ਦੇਖ ਲਏ। ਸੂਰ, ਸੂਰਮੇ ਜਿਹੜੇ ਸਨ। ਸੁਰਾਰਧਨ, ਸੁਰਾਰਧਨ ਦਾ ਭਾਵ ਹੈ ਜਿਹੜੇ ਦੈਂਤ, ਰਾਖਸ਼, ਜਿਹੜੇ ਭਿਆਨਕ ਰੂਪ ਲੈ ਕੇ ਜੀਵਨ ਨੂੰ ਬਸਰ ਕਰਦੇ ਨੇ। ਸੁਧ ਸੁਧਾਦਿਕ, ਸੁਧਾ ਦਾ ਮਤਲਬ ਹੁੰਦਾ ਅੰਮ੍ਰਿਤ। ਜਿਹੜੇ ਇਹ ਆਖਦੇ ਸਨ ਅਸੀਂ ਕੇਵਲ ਅੰਮ੍ਰਿਤ ਪੀ ਕੇ ਜੀਵਨ ਨੂੰ ਬਸਰ ਤੇ ਬਤੀਤ ਕੀਤਾ ਬਸ। ਸਾਹਿਬ ਕਹਿੰਦੇ ਇਹਨਾਂ ਨੂੰ ਵੀ ਮੈਂ ਦੇਖਿਆ। ਸੂਰ ਸੁਰਾਰਧਨ ਸੁਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ, ਅਨੇਕ ਮਤਾਂ ਦੇ ਮੈਂ ਸੰਤ ਵੀ ਦੇਖ ਲਏ। ਆਪਣੀ ਆਪਣੀ ਮੱਤ ਦੇ ਮੈਂ ਬਹੁਤ ਇਸ ਸੰਸਾਰ ਦੇ ਅੰਦਰ ਸੰਤ ਵੀ ਦੇਖ ਲਏ। ਸੰਤ ਸਮੂਹ ਅਨੇਕ ਮਤੀ ਕੇ, ਅਨੇਕ ਮਤਾਂ ਦੇ ਸੰਤ ਵੀ ਦੇਖੇ ਮੈਂ। ਸਾਹਿਬ ਜੀ ਕਹਿੰਦੇ ਇੱਕ ਦੋ ਟਿਕਾਣਿਆਂ ਤੇ ਜਾ ਕੇ ਨਹੀਂ, ਇੱਕ ਦੋ ਸਥਾਨਾਂ ਤੇ ਜਾ ਕੇ ਨਹੀਂ, ਸਾਰੇ ਹੀ ਦੇਸ਼ ਕੋ ਦੇਖ ਰਿਓ ਮਤ। ਮੈਂ ਸਾਰੇ ਦੇਸ਼ ਵਿੱਚ ਘੁੰਮ ਕੇ ਦੇਖ ਲਿਆ, ਸਾਰੇ ਜਗਤ ਵਿੱਚ ਦੇਖ ਲਿਆ ਮੈਂ। ਇਹਨਾਂ ਸਰਾਵਕ ਭਿਕਸ਼ੂਆਂ ਨੂੰ, ਜੋਗੀਆਂ ਨੂੰ, ਜਤੀਆਂ ਨੂੰ, ਸੂਰਾਂ ਨੂੰ, ਸੂਰਮਿਆਂ ਨੂੰ, ਸੰਤਾਂ ਨੂੰ ਮੈਂ ਸਾਰਿਆਂ ਨੂੰ ਦੇਖ ਲਿਆ, ਸਾਰਿਆਂ ਦੇ ਇਹਨਾਂ ਦੇ ਡੇਰੇ ਮੈਂ ਦੇਖ ਲਏ। ਸਾਰੇ ਹੀ ਦੇਸ਼ ਕੋ ਦੇਖ ਰਿਓ ਮਤ ਕਉ ਨਾ ਦੇਖਿਅਤ। ਪਰ ਮੈਂ ਇੱਕ ਚੀਜ਼ ਨਹੀਂ ਦੇਖੀ, ਉਹ ਕਿਹੜੀ ਹੈ? ਪ੍ਰਾਣਪਤੀ ਕੇ, ਰੱਬ ਦੀ ਗੱਲ ਕਰਨ ਵਾਲਾ ਮੈਂ ਕੋਈ ਨਹੀਂ ਦੇਖਿਆ।
ਸਾਰੇ ਹੀ ਸਮਝਿਓ, ਸਾਰੇ ਹੀ ਦੇਸ ਕੋ ਦੇਖ ਰਿਓ ਮਤ ਕੋਊ ਨਾ ਦੇਖੀਅਤ। ਕਿਹੜਾ ਨਹੀਂ ਵੇਖਿਆ? ਪ੍ਰਾਨਪਤੀ ਕੇ, ਪ੍ਰਾਣਾਂ ਦਾ ਪਤੀ ਕੌਣ ਹੈ ਜੀ? ਪਰਮਾਤਮਾ। ਮੈਂ ਐਸਾ ਕੋਈ ਇੱਕ ਨਹੀਂ ਦੇਖਿਆ ਜਿਹੜਾ ਰੱਬ ਦੀ ਗੱਲ ਕਰਦਾ ਹੋਵੇ, ਪਰਮਾਤਮਾ ਦੀ ਗੱਲ ਕਰਦਾ ਹੋਵੇ। ਭਿਕਸ਼ੂ ਵੀ ਦੇਖ ਲਏ, ਸੰਤ ਵੀ ਦੇਖ ਲਏ, ਸਿਧਾਨ ਸਿੱਧ ਵੀ ਦੇਖ ਲਏ, ਜੋਗੀ ਵੀ ਦੇਖ ਲਏ, ਸਾਹਿਬ ਕਹਿੰਦੇ ਇਹਨਾਂ ਦੇ ਟਿਕਾਣੇ ਵੀ ਦੇਖ ਲਏ, ਪਰ ਇਹਨਾਂ ਚੋਂ ਐਸਾ ਇੱਕ ਵੀ ਨਹੀਂ ਨਿਕਲਿਆ ਜਿਹੜਾ ਰੱਬ ਦੀ ਗੱਲ ਕਰਦਾ ਹੋਵੇ, ਪਰਮਾਤਮਾ ਦੀ ਗੱਲ ਕਰਦਾ ਹੋਵੇ। ਕਿਉਂਕਿ ਹਰ ਕੋਈ ਆਪਣੀ ਪ੍ਰਸਿੱਧੀ ਨੂੰ ਪ੍ਰਗਟ ਕਰ ਰਿਹਾ ਹੈ, ਹਰ ਕੋਈ ਆਪਣੇ ਆਪ ਨੂੰ ਪ੍ਰਗਟ ਕਰ ਰਿਹਾ। ਮੈਂ ਕਿੱਡਾ ਕੋ ਸੰਤ ਹੈ, ਇਹ ਗੱਲ ਪ੍ਰਗਟ ਕੀਤੀ ਜਾ ਰਹੀ ਹੈ। ਮੈਂ ਕਿੱਡਾ ਕੋ ਵੱਡਾ ਜੋਗੀ ਹਾਂ, ਇਹ ਗੱਲ ਪ੍ਰਗਟ ਕੀਤੀ ਜਾ ਰਹੀ ਹੈ। ਮੈਂ ਕਿੱਡਾ ਕੋ ਵੱਡਾ ਸਰਾਵਗ ਹਾਂ, ਭਿਕਸ਼ੂ ਹਾਂ, ਇਹ ਗੱਲ ਪ੍ਰਗਟ ਕੀਤੀ ਜਾ ਰਹੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਹ ਨਹੀਂ ਆਖਿਆ ਜਾ ਰਿਹਾ ਵੀ ਪ੍ਰਮਾਤਮਾ ਕਿੱਡਾ ਕੋ ਵੱਡਾ ਹੈ, ਪਰਮਾਤਮਾ ਦੀ ਕੋਈ ਗੱਲ ਨਹੀਂ ਕਰ ਰਿਹਾ। ਫਿਰ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਤੁਸੀਂ ਪਰਮਾਤਮਾ ਦੀ ਗੱਲ ਨਹੀਂ ਕਰ ਰਹੇ, ਜੇ ਉਸ ਅਕਾਲ ਪੁਰਖ ਦੀ ਗੱਲ ਨਹੀਂ ਕਰ ਰਹੇ, ਸ਼੍ਰੀ ਭਗਵਾਨ, ਸ਼੍ਰੀ ਅਸੀਂ ਸਤਿਕਾਰ ਲਈ ਲਾਉਂਦੇ, ਸ਼੍ਰੀ ਸ਼੍ਰੀਮਾਨ ਸਤਿਕਾਰਯੋਗ ਸ਼ਬਦ ਹੈ ਜੀ। ਸ਼੍ਰੀ ਭਗਵਾਨ ਕੀ ਭਾਏ, ਭਾਏ ਦਾ ਮਤਲਬ ਸ਼ਰਧਾ। ਕਹਿੰਦੇ ਜੇ ਤੁਹਾਡੀ ਭਗਵਾਨ ਤੇ ਪਰਮਾਤਮਾ ਤੇ ਕੋਈ ਸ਼ਰਧਾ ਨਹੀਂ, ਪਰਮਾਤਮਾ ਨਾਲ ਤੁਹਾਡਾ ਕੋਈ ਪ੍ਰੇਮ ਨਹੀਂ, ਤਾਂ ਫਿਰ ਤੁਹਾਡੇ ਤੇ ਕਿਰਪਾ ਨਹੀਂ ਹੋ ਸਕਦੀ ਹੁੰਦੀ। ਜੇ ਤੁਹਾਡਾ ਪਰਮਾਤਮਾ ਨਾਲ ਪ੍ਰੇਮ ਨਹੀਂ, ਪਰਮਾਤਮਾ ਨਾਲ ਪਿਆਰ ਨਹੀਂ, ਫਿਰ ਕੋਈ ਕਿਰਪਾ ਨਹੀਂ। ਸ਼੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ, ਇਹਨੂੰ ਰਤੀ ਪੜ੍ਹਨਾ ਜੀ। ਇੱਥੇ ਰਤੀ ਦਾ ਭਾਵ ਹੈ ਰਤਿਆ ਹੋਇਆ। ਜੇ ਤੁਸੀਂ ਇੱਕ ਨਾਲ ਨਹੀਂ ਰਤੇ ਹੋਏ, ਪਰਮਾਤਮਾ ਨਾਲ ਨਹੀਂ ਰਤੇ ਹੋਏ, ਏਕ ਰਤੀ ਬਿਨ ਏਕ ਰਤੀ, ਇਹਨੂੰ ਅੱਧਕ ਨਾਲ ਪੜ੍ਹਨਾ ਹੈ ਜੀ। ਮਾਤਰਾ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਬਹੁਤ ਅਰਥ ਬਦਲਦੇ ਹੈ ਜੀ ਜੇ ਸਾਡਾ ਧਿਆਨ ਮਾਤਰਾਵਾਂ ਵੱਲ ਨਹੀਂ ਹੈ ਤਾਂ। ਹੁਣ ਇੱਕ ਸ਼ਬਦ ਜਿਹੜਾ ਵਰਤਿਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਏਕ ਰਤੀ ਬਿਨ, ਜੇ ਤੁਸੀਂ ਇੱਕ ਨਾਲ ਨਹੀਂ ਰਤੇ ਹੋਏ, ਉਹਦੇ ਤੋਂ ਰਹਿਤ ਹੋ, ਫਿਰ ਤੁਹਾਡੇ ਜਿੰਨੇ ਵੀ ਇਹ ਕਰਮ ਕਾਂਡ ਤੁਸੀਂ ਕਰ ਰਹੇ ਹੋ ਨਾ, ਜੋਗੀ ਬਣ ਗਏ, ਜਤੀ ਬਣ ਕੇ, ਸਤੀ ਬਣ ਕੇ, ਜਿੰਨਾ ਕੁਝ ਵੀ ਕਰ ਰਹੇ ਹੋ, ਇੱਕ ਰਤੀ ਕੇ, ਉਹ ਇੱਕ ਰਤਾ ਮਾਤਰ ਵੀ ਪ੍ਰਵਾਨ ਨਹੀਂ ਹੈ, ਕਿਸੇ ਕੰਮ ਦੇ ਨਹੀਂ ਹੈ ਫਿਰ ਉਹ।
ਸਾਹਿਬ ਜੀ ਕਹਿੰਦੇ ਉਹ ਰਤਾ ਮਾਤਰ ਵੀ ਪ੍ਰਵਾਨ ਨਹੀਂ ਹੈ। ਜੇ ਤੁਹਾਡੇ ਕੋਲ ਰੱਬ ਦੀ ਗੱਲ ਨਹੀਂ, ਪਰਮਾਤਮਾ ਦੀ ਗੱਲ ਨਹੀਂ, ਪ੍ਰਾਣਪਤੀ ਦੀ ਗੱਲ ਨਹੀਂ, ਉਸ ਅਕਾਲ ਪੁਰਖ ਦੀ ਤੁਸੀਂ ਗੱਲ ਨਹੀਂ ਕਰਦੇ, ਉਹਦੇ ਪ੍ਰਤੀ ਕੋਈ ਉਪਦੇਸ਼ ਨਹੀਂ ਦਿੰਦੇ, ਗੁਰੂ ਸਾਹਿਬ ਜੀ ਕਹਿੰਦੇ ਫਿਰ ਤੁਹਾਡੇ ਕੀਤੇ ਹੋਏ ਕਰਮ ਜਿਹੜੇ ਨੇ ਉਹ ਕੋਈ ਕੰਮ ਦੇ ਨਹੀਂ ਹੈ, ਰਤਾ ਮਾਤਰ ਵੀ ਕੰਮ ਦੇ ਨਹੀਂ ਹੈ। ਸ਼੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ, ਕਿਰਪਾ ਨਹੀਂ ਕਿਰਪਾ ਹੂੰ ਤੇ, ਏਕ ਰਤੀ ਬਿਨ ਏਕ ਰਤੀ ਕੇ। ਜੇ ਤੁਸੀਂ ਇੱਕ ਨਾਲ ਨਹੀਂ ਰਤੇ ਗਏ, ਇੱਕ ਮਿੱਕ ਨਹੀਂ ਹੋਏ, ਭਾਵ ਕਿ ਜੇ ਤੁਸੀਂ ਰੱਬ ਦੀ ਗੱਲ ਨਹੀਂ ਕੀਤੀ ਤੇ ਇਸ ਤੋਂ ਇਲਾਵਾ ਜਿਹੜੇ ਤੁਸੀਂ ਧਾਰਮਿਕ ਕਰਮ ਕਰ ਰਹੇ ਹੋ ਉਹ ਰਤਾ ਮਾਤਰ ਵੀ ਪ੍ਰਵਾਨ ਨਹੀਂ, ਕੋਈ ਕੀਮਤ ਨਹੀਂ, ਰਤਾ ਮਾਤਰ ਵੀ ਉਹਨਾਂ ਦੀ ਕੋਈ ਕੀਮਤ ਨਹੀਂ, ਚਾਹੇ ਉਹ ਭਿਕਸ਼ੂ ਹੈ, ਜੋਗੀ ਹੈ, ਜਤੀ ਹੈ, ਸਤੀ ਹੈ, ਸੰਤ ਹੈ, ਕੋਈ ਵੀ ਹੈ। ਹੁਣ ਗੱਲ ਕਿਹੜੀ ਢੁਕਦੀ ਪਈ ਹੈ ਇੱਥੇ? ਗੁਰੂ ਸਾਹਿਬ ਜੀ ਕੀ ਸਮਝਾਉਣਾ ਚਾਹੁੰਦੇ ਨੇ ਵੀ ਪਰਮਾਤਮਾ ਦਾ ਨਾਮ ਜ਼ਰੂਰੀ ਹੈ, ਜੋਗੀ ਜਤੀ ਸਤੀ ਬਣਨਾ ਜ਼ਰੂਰੀ ਨਹੀਂ ਹੈ। ਜ਼ਰੂਰੀ ਹੈ ਪਰਮਾਤਮਾ ਦੀ ਗੱਲ ਕਰਨੀ, ਜ਼ਰੂਰੀ ਹੈ ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਨੂੰ ਧਿਆਉਣਾ। ਹੁਣ ਦੇਖੋ, ਥੋੜਾ ਜਿਹਾ ਸਮਝਿਓ, ਹੁਣ ਇਹ ਗੱਲ ਜਿਹੜੀ ਹੈ ਨਾ, ਪਰਮਾਤਮਾ ਦੀ ਜਿਹੜੀ ਗੱਲ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਰੰਭਤਾ ਤੋਂ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੇ ਆਰੰਭਤਾ ਤੋਂ ਹੋਕਾ ਮਾਰਿਆ ਤੇ ਇੱਕ ਦਾ ਮਾਰਿਆ, ਇੱਕ ਪਰਮਾਤਮਾ ਦਾ। ਹੁਣ ਤੁਸੀਂ ਗੁਰਬਾਣੀ ਪੜ੍ਹਦੇ ਹੋ, ਸਾਡੀ ਆਰੰਭਤਾ ਹੀ ਇੱਕ ਤੋਂ ਹੈ, ਜਿਹਨੂੰ ਸਾਹਿਬ ਜੀ ਆਖਦੇ ਨੇ ਇੱਕ ਓੰਕਾਰ। ਆਰੰਭਤਾ ਹੀ ਇੱਕ ਤੋਂ ਹੈ ਸਾਡੀ। ਤੇ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਜੇ ਮੈਂ ਇਹ ਵੀ ਸ਼ਬਦ ਵਰਤਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਦਾਸੀਆਂ ਦੇ ਦਰਮਿਆਨ ਜਿੱਥੇ ਵੀ ਗਏ ਨੇ ਇੱਕ ਪ੍ਰਮਾਤਮਾ ਦੀ ਗੱਲ ਕੀਤੀ ਉਹਨਾਂ ਨੇ, ਤੇ ਇਹ ਹਦਾਇਤ ਵੀ ਦੇ ਦਿੱਤੀ ਵੀ ਸਿੱਖ ਦਾ ਵੀ ਫਰਜ਼ ਹੈ, ਜੇ ਕੋਈ ਗੁਰੂ ਨਾਨਕ ਦੇ ਘਰ ਨਾਲ ਜੁੜਦਾ ਹੈ ਉਹਨੂੰ ਵੀ ਇਹ ਉਪਦੇਸ਼ ਹੈ ਵੀ ਉਹ ਇੱਕ ਦੀ ਹੀ ਗੱਲ ਕਰੇਗਾ, ਇੱਕ ਨੂੰ ਹੀ ਜਪੇਗਾ। ਦੇਖੋ, ਇਸ ਘਰ ਦੇ ਵਿੱਚ ਕਿਸੇ ਨੂੰ ਮਨਾਹੀ ਨਹੀਂ ਆਉਣ ਦੀ, ਕੋਈ ਰੋਕ ਨਹੀਂ ਹੈ ਇੱਥੇ। ਹਿੰਦੂ ਵੀ ਆ ਸਕਦਾ ਹੈ, ਮੁਸਲਮ ਵੀ, ਈਸਾਈ ਵੀ, ਕੋਈ ਵੀ ਇਸ ਘਰ ਚ ਆ ਸਕਦਾ ਹੈ। ਸਾਹਿਬ ਜੀ ਕਹਿੰਦੇ ਮਨਾਹੀ ਨਹੀਂ ਹੈ, ਪਰ ਇੱਥੇ ਆ ਕੇ ਸਿਰਫ ਇੱਕ ਦੀ ਗੱਲ ਹੋਵੇਗੀ, ਇੱਕ ਪਰਮਾਤਮਾ ਦੀ ਗੱਲ ਹੋਵੇਗੀ, ਜਿਹਨੂੰ ਤੁਸੀਂ ਪੜ੍ਹਦੇ ਹੋ ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਇਸ ਘਰ ਦੇ ਵਿੱਚ ਕਰਤੇ ਦੀ ਵਿਚਾਰ ਹੈ, ਪਰਮਾਤਮਾ ਦੀ ਵਿਚਾਰ ਹੈ, ਉਸ ਪਰਮਾਤਮਾ ਨਾਲ ਜੁੜਨ ਦੀ ਵਿਚਾਰ ਹੈ, ਉਸ ਪਰਮਾਤਮਾ ਨੂੰ ਹਾਸਲ ਕਰਨ ਦੀ ਵਿਚਾਰ ਹੈ। ਇਸ ਘਰ ਦੇ ਅੰਦਰ ਇੱਕ ਤੋਂ ਇਲਾਵਾ ਕਿਸੇ ਨੂੰ ਮੰਨਣ ਦੀ ਹਦਾਇਤ ਨਹੀਂ ਹੈਗੀ ਜੀ।
ਇੱਕ ਤੋਂ ਇਲਾਵਾ ਕਿਸੇ ਨੂੰ ਨਹੀਂ ਆਖਿਆ ਗੁਰੂ ਸਾਹਿਬ ਜੀ ਨੇ ਜੀ ਫਲਾਣੇ ਨੂੰ ਪੂਜ ਲਓ ਜਾਂ ਉਹਨੂੰ ਪੂਜ ਲਓ। ਹੁਣ ਸਭ ਤੋਂ ਵੱਡੀ ਉਦਾਹਰਨ ਦੇਖੋ, ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਪਤਾ ਨਹੀਂ ਕਿਉਂ ਅਸੀਂ ਧਾਰਮਿਕ ਸਥਾਨਾਂ ਨੂੰ ਜਾਂ ਸ਼ਹੀਦਾਂ ਦੇ ਸਥਾਨਾਂ ਨੂੰ ਜਾਂ ਸਾਡੇ ਆਮ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ ਉਹਨਾਂ ਨੂੰ ਕੇਵਲ ਇੱਕ ਘੁੰਮਣ ਦਾ ਹੀ ਸਥਾਨ ਸਮਝ ਲਿਆ ਸੀ, ਜਾਂ ਫੋਟੋਆਂ ਦਾ ਜਾਂ ਸਟੋਰੀਆਂ ਦਾ। ਹਾਲਾਂਕਿ ਜੇ ਅਸੀਂ ਉਸ ਸਥਾਨਾਂ ਤੇ ਜਾਈਏ ਤੇ ਸਿੱਖਣ ਨੂੰ ਬਹੁਤ ਕੁਝ ਹੈ ਜੀ। ਜੇ ਅਸੀਂ ਹਰਿਮੰਦਰ ਸਾਹਿਬ ਜਾਈਏ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਹਰਿਮੰਦਰ ਸਾਹਿਬ ਬਣਾਇਆ, ਉਹਦੇ ਚਾਰ ਦਰਵਾਜ਼ੇ ਛੱਡੇ। ਇਹ ਗੱਲ ਸਾਨੂੰ ਸਾਰਿਆਂ ਨੂੰ ਪਤਾ ਹੈ ਜੀ ਵੀ ਗੁਰੂ ਸਾਹਿਬ ਜੀ ਨੇ ਚਾਰ ਦਰਵਾਜ਼ੇ ਕਿਉਂ ਛੱਡੇ, ਵੀ ਇੱਥੇ ਕੋਈ ਵੀ ਆ ਸਕਦਾ ਹੈ, ਕਿਸੇ ਨੂੰ ਰੋਕ ਨਹੀਂ। ਪਰ ਪੁੱਲ ਇੱਕ ਬਣਾਇਆ ਗੁਰੂ ਸਾਹਿਬ ਜੀ ਨੇ। ਇਹ ਤਾਂ ਹੈ ਨਹੀਂ ਵੀ ਗੁਰੂ ਸਾਹਿਬ ਜੀ ਨੂੰ ਵੱਲ ਨਹੀਂ ਸੀ ਜਾਂ ਗੁਰੂ ਸਾਹਿਬ ਜੀ ਕੋਲ ਕਿਸੇ ਚੀਜ਼ ਦੀ, ਪਦਾਰਥਾਂ ਦੀ ਕਮੀ ਰਹਿ ਗਈ ਸੀ ਜਿਹੜਾ ਇੱਕ ਪੁੱਲ ਬਣਾਇਆ। ਨਹੀਂ, ਉਹ ਇੱਕ ਪੁੱਲ ਵੀ ਸਾਨੂੰ ਬੜਾ ਵੱਡਾ ਸਿਧਾਂਤ ਤੇ ਉਪਦੇਸ਼ ਬਖਸ਼ਿਸ਼ ਕਰਦਾ ਹੈ। ਬਣਾਉਣ ਨੂੰ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਚਾਰੇ ਦਰਵਾਜ਼ਿਆਂ ਤੇ ਪੁੱਲ ਬਣਾ ਦਿੰਦੇ, ਪਰ ਇੱਕ ਪੁੱਲ ਕਿਉਂ ਬਣਾਇਆ? ਚਾਰ ਦਰਵਾਜ਼ੇ ਛੱਡੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਤੇ ਇੱਕ ਪੁੱਲ ਬਣਾਇਆ ਹੈ। ਉਹਦਾ ਕਾਰਨ ਕੀ ਹੈ? ਹੁਣ ਚਾਰ ਦਰਵਾਜ਼ੇ ਤਾਂ ਸਾਨੂੰ ਇਹ ਉਪਦੇਸ਼ ਦਿੰਦੇ ਹੈ ਨਾ ਵੀ ਇੱਥੇ ਕੋਈ ਵੀ ਆ ਸਕਦਾ ਹੈ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੋ ਵਰਨਾ ਕੋ ਸਾਂਝਾ, ਕੋਈ ਵੀ ਆ ਸਕਦਾ। ਪਰ ਇੱਕ ਪੁੱਲ ਕੀ ਉਪਦੇਸ਼ ਦਿੰਦਾ? ਦੋ ਗੱਲਾਂ ਨੇ, ਇੱਕ ਤਾਂ ਏਕਤਾ ਦਾ ਤੇ ਇੱਕ ਪ੍ਰਮਾਤਮਾ ਦਾ। ਗੁਰੂ ਸਾਹਿਬ ਜੀ ਕਹਿੰਦੇ ਹਿੰਦੂ ਆਵੇ, ਸਿੱਖ ਆਵੇ, ਈਸਾਈ ਆਵੇ, ਮੁਸਲਮਾਨ ਆਵੇ, ਪਰ ਏਕਤਾ ਵਿੱਚ ਆਉਣਾ ਪਏਗਾ। ਇਹ ਨਹੀਂ ਵੀ ਇਹ ਆਖੇ ਵੀ ਮੈਂ ਹਿੰਦੂ ਹਾਂ ਤਾਂ ਮੁਸਲਮਾਨ ਕੋਲ ਨਹੀਂ ਬੈਠਣਾ ਮੈਂ। ਸਾਹਿਬ ਕਹਿੰਦੇ ਇਹ ਨਹੀਂ ਚੱਲੇਗਾ ਇੱਥੇ। ਉਹ ਇੱਕ ਪੁੱਲ ਏਕਤਾ ਦਾ ਵੀ ਸਿਧਾਂਤ ਹੈ ਜੀ। ਹੁਣ ਇੱਕੋ ਪੁੱਲ ਤੇ ਸਾਰੇ ਜਣੇ ਆਉਂਦੇ ਆ ਜੀ, ਕੋਈ ਨਹੀਂ ਆਖ ਸਕਦਾ ਜੀ ਮੈਂ ਹਿੰਦੂ ਹਾਂ ਜਾਂ ਮੈਂ ਮੁਸਲਮਾਨ ਹਾਂ, ਮੈਂ ਇਹਦੇ ਨਾਲ ਨਹੀਂ ਖੜੋਣਾ, ਜਾਂ ਇਹਦੇ ਨਾਲ ਨਹੀਂ ਆਉਣਾ। ਸਾਹਿਬ ਕਹਿੰਦੇ ਨਹੀਂ, ਉਹ ਇੱਕ ਪੁੱਲ ਏਕਤਾ ਦਾ ਸਿਧਾਂਤ ਹੈ ਤੇ ਉਹ ਇੱਕ ਪੁੱਲ ਹੀ ਇਹ ਗੱਲ ਨੂੰ ਦਰਸਾ ਰਿਹਾ ਹੈ, ਉਪਦੇਸ਼ ਬਖਸ਼ਿਸ਼ ਕਰ ਰਿਹਾ ਹੈ ਵੀ ਇਸ ਘਰ ਦੇ ਵਿੱਚ ਆ ਕੇ ਸਿਰਫ ਇੱਕ ਦੀ ਗੱਲ ਹੀ ਤੁਹਾਨੂੰ ਸੁਣਨੀ ਪਏਗੀ ਤੇ ਇੱਕ ਦੀ ਹੀ ਗੱਲ ਕਰਨੀ ਪਵੇਗੀ ਤੁਹਾਨੂੰ। ਚਾਹੇ ਤੁਸੀਂ ਕੋਈ ਸਿੱਖ ਆਵੇ, ਈਸਾਈ ਆਵੇ, ਮੁਸਲਮਾਨ ਆਵੇ, ਹਿੰਦੂ ਆਵੇ, ਕੋਈ ਮਰਜ਼ੀ ਆਵੇ, ਸਾਹਿਬ ਜੀ ਕਹਿੰਦੇ ਮਨਾਹੀ ਨਹੀਂ ਹੈ, ਪਰ ਗੱਲ ਇਹ ਹੈ ਵੀ ਇੱਥੇ ਆ ਕੇ ਤੁਹਾਨੂੰ ਇੱਕ ਦੀ ਗੱਲ ਹੀ ਸੁਣਨੀ ਪਏਗੀ ਤੇ ਇੱਕ ਦੀ ਕਰਨੀ ਪਏਗੀ।
ਜੇ ਮੁਸਲਮਾਨ ਆ ਕੇ ਆਖੇ ਜੀ ਮੈਂ ਇੱਥੇ ਨਮਾਜ਼ ਪੜ੍ਹ ਲਾਂ, ਸਾਹਿਬ ਕਹਿੰਦੇ ਇਹ ਨਹੀਂ ਹੋਵੇਗਾ। ਜੇ ਹਿੰਦੂ ਆਖੇ ਇੱਥੇ ਅਸੀਂ ਸਿਮਰਤੀਆਂ ਪੜ੍ਹ ਲਈਏ, ਸਾਹਿਬ ਕਹਿੰਦੇ ਇਹ ਨਹੀਂ ਹੋਵੇਗਾ। ਪੁਰਾਣ ਪੜ੍ਹ ਲਈਏ, ਸਾਹਿਬ ਕਹਿੰਦੇ ਇਹ ਨਹੀਂ ਹੋਵੇਗਾ। ਤੁਸੀਂ ਬੇਸ਼ੱਕ ਆਵੋ, ਜੀ ਸੱਦ ਕੇ ਆਵੋ, ਕੋਈ ਮਨਾਹੀ ਨਹੀਂ, ਪਰ ਇਸ ਘਰ ਦੀ ਇਹ ਮਰਿਆਦਾ ਹੈ, ਇੱਥੇ ਸਿਰਫ ਇੱਕ ਦੀ ਗੱਲ ਹੋਵੇਗੀ, ਇੱਕ ਪਰਮਾਤਮਾ ਦੀ। ਮੈਂ ਸਿਰਫ ਬੇਨਤੀ ਕਰ ਰਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹੋ ਸਮਝਾ ਰਹੇ ਵੀ ਬੜੇ ਦੇਖੇ ਮੈਂ ਐਸੇ, ਪਰ ਇੱਕ ਦੀ ਗੱਲ ਕੋਈ ਨਹੀਂ ਕਰਦਾ, ਪਰਮਾਤਮਾ ਦੀ ਗੱਲ ਕੋਈ ਨਹੀਂ ਕਰਦਾ। ਹੁਣ ਦੇਖੋ ਨਾ, ਤੁਸੀਂ ਇਤਿਹਾਸ ਤੋਂ ਜਾਣੂ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਜੇ 4-5 ਸਾਲ ਦੀ ਉਮਰ 'ਚ ਨੇ ਜੀ। ਹੁਣ ਸਿਧਾਂਤ ਦੇ ਵੇਖੋ ਕਿੰਨੇ ਪੱਕੇ ਨੇ। 5 ਕੁ ਸਾਲ ਦੀ ਉਮਰ ਹੈ, ਪਟਨਾ ਸਾਹਿਬ ਦੀ ਧਰਤੀ ਹੈ ਜੀ, ਹਕੂਮਤਾਂ ਦੀ ਪਾਲਕੀ ਲੰਘੀ, ਸਾਰਿਆਂ ਨੇ ਸਿਜਦਾ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਹੀਂ ਕੀਤਾ। ਸਮੇਂ ਦੀ ਹਕੂਮਤ ਲਾਂਭਾ ਦਿੰਦੀ ਮਾਂ ਗੁਜਰੀ ਨੂੰ ਜਾ ਕੇ ਕਿ ਮਾਂ, ਮੰਨਿਆ ਤੇਰੇ ਘਰ 'ਚ ਬੜੇ ਸਮੇਂ ਬਾਅਦ ਪੁੱਤਰ ਹੋਇਆ, ਪਰ ਇਹਨੂੰ ਸਮਝਾ ਤਾਂ ਸਹੀ ਵੀ ਸਿਜਦਾ ਕਿਵੇਂ ਕਰਨਾ। ਹਕੂਮਤਾਂ ਦੀ ਪਾਲਕੀ ਲੰਘੀ ਹੈ, ਇਹਨੇ ਸਿਰ ਨਹੀਂ ਝੁਕਾਇਆ। ਮਾਂ ਕਹਿੰਦੀ ਮੈਂ ਇਹਨੂੰ ਸਿਖਾਇਆ ਹੋਇਆ ਹੈ ਤਾਂ ਤੇ ਇਹਨੇ ਝੁਕਾਇਆ ਨਹੀਂ ਨਾ, ਮੈਂ ਸਿਖਾਇਆ ਵੀ ਝੁਕਾਉਣਾ ਕਿਹਦੇ ਅੱਗੇ ਸੀਸ ਹੈ। ਤੇ ਇਹ ਗੱਲ ਉੱਥੇ ਤੱਕ ਥੋੜਾ ਸੀਮਤ ਰਹਿ ਗਈ, ਇਹ ਗੱਲ ਫਿਰ ਛੋਟੇ ਸਾਹਿਬਜ਼ਾਦਿਆਂ ਤੱਕ ਵੀ ਪਹੁੰਚੀ ਹੈ। ਵਜ਼ੀਰ ਖਾਂ ਜ਼ੋਰ ਲਾ ਲਾ ਕੇ ਥੱਕ ਗਿਆ। ਸਿਪਾਹੀ ਮਾਂ ਨੂੰ ਵਾਰ-ਵਾਰ ਆਖਦੇ ਐ ਵੀ ਮਾਂ, ਇਹਨਾਂ ਪੋਤਿਆਂ ਨੂੰ ਤੂੰ ਸਿਖਾ ਦੇ ਕਿਵੇਂ ਨਮਸਕਾਰ ਕਰਨੀ ਹੈ, ਇਹਨਾਂ ਪੋਤਿਆਂ ਨੂੰ ਤੂੰ ਸਿਖਾ ਦੇ ਕਿਵੇਂ ਵਜ਼ੀਰ ਖਾਂ ਦੇ ਅੱਗੇ ਝੁਕਣਾ ਹੈ। ਮਾਂ ਕਹਿੰਦੀ ਮੈਂ ਸਾਰਾ ਕੁਝ ਸਿਖਾਇਆ ਹੋਇਆ, ਕਿਹਦੇ ਅੱਗੇ ਝੁਕਣਾ ਤੇ ਕਿਹਦੇ ਅੱਗੇ ਨਹੀਂ ਝੁਕਣਾ, ਕਿਹਨੂੰ ਸਿਜਦਾ ਕਰਨਾ, ਕਿਹਨੂੰ ਨਹੀਂ ਕਰਨਾ, ਮੈਂ ਸਭ ਕੁਝ ਸਿਖਾਇਆ। ਤੇ ਵਜ਼ੀਰ ਖਾਂ ਜ਼ੋਰ ਲਾ ਲਾ ਕੇ ਥੱਕ ਗਿਆ, ਪਰ ਉਹ ਬੱਚਿਆਂ ਨੂੰ ਨਹੀਂ ਝੁਕਾ ਸਕਿਆ। ਸਮਝਣ ਦਾ ਯਤਨ ਕਰਿਓ, ਇੱਕ ਦੀ ਗੱਲ, ਸਿਰਫ ਇੱਕ ਪਰਮਾਤਮਾ, ਇੱਕ ਪਰਮਾਤਮਾ ਨਾਲ ਜੁੜਨਾ। ਆਰੰਭਤਾ ਵੀ ਇੱਥੋਂ ਹੈ, ਸਿੱਖੀ ਦੀ ਆਰੰਭਤਾ ਵੀ ਇੱਕ ਤੋਂ ਹੈ ਜੀ, ਇੱਕ ਪਰਮਾਤਮਾ ਤੋਂ ਬਸ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਹੈ ਜੀ, ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੇਕ ਨ ਆਨੈ। ਤੇਰੇ ਮਨ ਵਿੱਚ ਇੱਕ ਤੋਂ ਇਲਾਵਾ ਹੋਰ ਕਿਸੇ ਦਾ ਵੀ ਖਿਆਲ ਨਹੀਂ ਹੋਣਾ ਚਾਹੀਦਾ। ਸਗਲ ਦੁਆਰ ਕੋ ਛਾਡ ਕੇ ਗੇਹੋ ਤੁਹਾਰੋ ਦੁਆਰ। ਮੈਂ ਸਾਰੇ ਦਰ ਛੱਡ ਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੈਂ ਸਾਰੇ ਦਰਾਂ ਨੂੰ ਛੱਡ ਦਿੱਤਾ, ਸਿਰਫ ਤੇਰੇ ਦਰ ਤੇ ਆਇਆ ਹਾਂ।
ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੇਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਭੈ ਬਰਤ, ਗੌਰ ਮੜੀ ਮਟ ਭੂਲ ਨ ਮਾਨੈ। ਸਾਹਿਬ ਕਹਿੰਦੇ ਭੁੱਲ ਕੇ ਵੀ ਨਹੀਂ ਮੰਨਣਾ ਤੁਸੀਂ, ਮੜੀਆਂ ਨੂੰ, ਮਸਾਣੀਆਂ ਨੂੰ ਭੁੱਲ ਕੇ ਵੀ ਸਿਜਦਾ ਨਹੀਂ ਕਰਨਾ ਜੀ ਅਸੀਂ। ਇਹ ਉਪਦੇਸ਼ ਹੈ। ਸਾਹਿਬ ਜੀ ਕਹਿੰਦੇ ਜੇ ਕੋਈ ਸਿੱਖ ਹੈ ਜਾਂ ਕੋਈ ਇਸ ਘਰ ਦੇ ਨਾਲ ਜੁੜਨਾ ਚਾਹੁੰਦਾ ਹੈ ਤਾਂ ਫਿਰ ਉਹਨੂੰ ਇਹ ਗੱਲ ਕਬੂਲ ਕਰਨੀ ਪਵੇਗੀ ਵੀ ਇੱਕ ਤੋਂ ਇਲਾਵਾ ਕਿਸੇ ਅੱਗੇ ਭੁੱਲ ਕੇ ਵੀ ਨਾ ਜਾਵੇ। ਮੜੀਆਂ ਮਸਾਣੀਆਂ ਨੂੰ ਸਿਜਦਾ ਕਰਨਾ ਇਹ ਸਿੱਖ ਦਾ ਕੰਮ ਥੋੜੀ ਹੈ ਜੀ, ਸਿੱਖ ਦਾ ਕੰਮ ਨਹੀਂ ਹੈ। ਸਿੱਖ ਦਾ ਕੰਮ ਹੈ ਸਿਰਫ ਗੁਰੂ ਨੂੰ ਹੀ ਸਿਜਦਾ ਕਰਨਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਸਾਹਿਬ ਕਹਿੰਦੇ ਮੈਂ ਦੁਬਿਧਾ ਚ ਪੈਂਦਾ ਹੀ ਨਹੀਂ। ਦੁਬਿਧਾ ਚ ਹਮੇਸ਼ਾ ਉਹ ਸ਼ਖਸ ਪੈਂਦਾ ਹੈ ਜਿਹਦੇ ਮਨ ਦੇ ਵਿੱਚ ਖਿਆਲ ਚੱਲਦੇ ਨੇ, ਫਲਾਣੇ ਤੇ ਵੀ ਮੱਥਾ ਟੇਕ ਕੇ ਆਉਣਾ, ਉੱਥੇ ਵੀ ਮੱਥਾ ਟੇਕ ਕੇ ਆਉਣਾ, ਇੱਥੇ ਵੀ ਮੱਥਾ ਟੇਕ ਕੇ ਆਉਣਾ, ਉਹ ਦੁਬਿਧਾ ਚ ਫਸੇ ਨੇ। ਸਾਹਿਬ ਕਹਿੰਦੇ ਮੈਂ ਦੁਬਿਧਾ ਚ ਫਸਿਆ ਨਹੀਂ ਕਿਉਂਕਿ ਮੈਂ ਜੁੜਿਆ ਹੀ ਇੱਕ ਦੇ ਨਾਲ, ਇੱਕ ਨਾਲ ਜੁੜੇ। ਜਦੋਂ ਅਸੀਂ ਇੱਕ ਨਾਲ ਜੁੜ ਜਾਂਗੇ ਫਿਰ ਦੁਬਿਧਾ ਹੈ ਹੀ ਨਹੀਂ ਜੀ। ਮੈਂ ਬੇਨਤੀ ਕਰ ਰਿਹਾ ਵੀ ਇਸ ਘਰ ਦੀ ਇਹ ਮਰਿਆਦਾ ਹੈ, ਇਸ ਘਰ ਦਾ ਇਹ ਉਪਦੇਸ਼ ਹੈ, ਹੁਕਮ ਹੈ। ਜੇ ਇਸ ਘਰ ਦੇ ਨਾਲ ਜੁੜਨਾ ਤੇ ਸਾਹਿਬ ਕਹਿੰਦੇ ਫਿਰ ਇੱਕ ਦੀ ਗੱਲ ਕਰਨੀ ਪਏਗੀ ਤੇ ਇੱਕ ਦੇ ਅੱਗੇ ਹੀ ਸਿਜਦਾ ਕਰਨਾ ਪੈਣਾ ਸਾਨੂੰ। ਗੌਰ ਮੜੀ ਮਟ ਭੂਲ ਨਾ ਮਾਨੈ, ਭੁੱਲ ਕੇ ਵੀ ਉਹਦੇ ਅੱਗੇ ਅਸੀਂ ਸਿਜਦਾ ਨਹੀਂ ਕਰਨਾ ਜੀ ਮੜੀ ਮਸਾਣੀ ਅੱਗੇ। ਏਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਨ ਆਹ। ਆਹ ਦਾ ਮਤਲਬ ਹੈ ਤਾਂਘ। ਹੁਣ ਇਸ ਪੌੜੀ ਦੇ ਅੰਦਰ, ਅਸ਼ਟਪਦੀ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇੱਕ ਸ਼ਬਦ ਕਿੰਨੀ ਵਾਰੀ ਵਰਤਿਆ? 13-14 ਵਾਰੀ ਵਰਤਿਆ। ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਏਕ ਹਰਿ ਆਪ, ਪੂਰਨ ਪੂਰ ਰਹਿਓ ਪ੍ਰਭ ਆਪ। ਸਾਹਿਬ ਜੀ ਕਹਿੰਦੇ ਇੱਕ ਨੂੰ ਸਿਮਰ, ਇੱਕ ਨੂੰ ਧਿਆ, ਇੱਕ ਦੀ ਤਾਂਘ ਰੱਖ ਬਸ। ਇਹ ਘਰ ਦਾ ਰੂਲ ਹੈ, ਇਸ ਘਰ ਦੀ ਇਹ ਮਰਿਆਦਾ ਹੈ ਜੀ। ਆ ਪਿੱਛੇ ਜਿਹੇ ਤੁਸੀਂ ਵੀਡੀਓ ਵੇਖੀ ਹੋਣੀ ਵੀ ਗੁਰਦੁਆਰਾ ਸਾਹਿਬ 'ਚ ਕਿਸੇ ਮੁਸਲਮਾਨ ਵੀਰ ਨੇ ਨਮਾਜ਼ ਪੜ੍ਹੀ। ਮੈਂ ਇਹ ਨਹੀਂ ਆਖਦਾ ਵੀ ਨਮਾਜ਼ ਪੜ੍ਹਨਾ ਮਾੜੀ ਗੱਲ ਹੈ, ਪਰ ਇਸ ਘਰ ਦੀ ਵੀ ਤੇ ਇੱਕ ਮਰਿਆਦਾ ਹੈ ਨਾ। ਹੁਣ ਅਸੀਂ ਆਪਣੇ ਘਰ 'ਚ ਕਿਵੇਂ ਰਹਿ ਰਹੇ? ਜੇ ਕੋਈ ਪੜੋਸੀ ਆ ਕੇ ਆਖੇ ਜੀ ਤੁਸੀਂ ਇਸ ਤਰ੍ਹਾਂ ਰਹੋ ਜੀ ਜਿਵੇਂ ਅਸੀਂ ਰਹਿੰਦੇ, ਕੋਈ ਵੀ ਤੂੰ ਆਪਣੇ ਘਰ ਰਹਿੰਦੇ, ਆਪਣੇ ਘਰ ਖੁਸ਼ ਹੈ। ਪਰ ਸਾਨੂੰ ਤਾਂ ਨਾ ਕਹਿਣਾ ਵੀ ਤੂੰ ਇਸ ਤਰ੍ਹਾਂ ਰਹਿ, ਜਿਵੇਂ ਤੂੰ ਆਪਣੇ ਘਰ ਰਹਿ ਰਿਹਾ, ਤੇਰੇ ਘਰ ਦੀ ਜਿਹੜੀ ਮਰਿਆਦਾ ਠੀਕ ਹੈ, ਸਾਡੇ ਘਰ ਦੀ ਜਿਹੜੀ ਮਰਿਆਦਾ ਠੀਕ ਹੈ।
ਏਕਤਾ ਦਾ ਭਾਵ ਕੀ ਹੈ? ਵਿਤਕਰਾ ਨਹੀਂ ਹੈ, ਪਰ ਇਸ ਘਰ ਦੀ ਵੀ ਤਾਂ ਇੱਕ ਮਰਿਆਦਾ ਹੈ ਨਾ, ਇਸ ਘਰ ਦਾ ਵੀ ਤਾਂ ਇੱਕ ਰੂਲ ਹੈ। ਉਹਨੇ ਨਮਾਜ਼ ਪੜ੍ਹੀ, ਦੂਜੇ ਨੇ ਲੱਤ ਚੱਕ ਲਈ, ਦੂਜੇ ਨੇ ਵੀ ਆਖਤਾ ਵੀ ਸਾਨੂੰ ਵੀ ਆਗਿਆ ਦਿਓ, ਅਸੀਂ ਹਨੂਮਾਨ ਚਾਲੀਸਾ ਪੜ੍ਹਨੀ ਹੈ ਇੱਥੇ। ਜੇ ਉਹਨੂੰ ਆਗਿਆ ਦਿੱਤੀ, ਫਿਰ ਗੁਰੂ ਨਾਨਕ ਘਰ ਦੀ ਮਰਿਆਦਾ ਕੀ ਕਰੇਗੀ? ਮੈਂ ਮੰਦਾ ਨਹੀਂ ਆਖ ਰਿਹਾ, ਮੈਂ ਸਿਰਫ ਬੇਨਤੀ ਕਰ ਰਿਹਾ ਵੀ ਇਸ ਘਰ ਦੀ ਜਿਹੜੀ ਮਰਿਆਦਾ ਹੈ ਨਾ, ਉਹ ਇੱਕ ਨਾਲ ਜੁੜਨ ਦੀ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਇੱਕ ਦੀ ਗੱਲ ਹੈ, ਸਿਰਫ ਇੱਕ ਦੀ। ਏਕੋ ਹੈ ਵੀ ਏਕੋ ਹੈ ਸਾਹਿਬ ਮੇਰਾ ਏਕੋ ਹੈ। ਸਾਹਿਬ ਨੇ ਮੰਦਾ ਥੋੜਾ ਆਖਿਆ ਕਿਸੇ ਨੂੰ। ਮੈਂ ਅੱਗੇ ਵੀ ਬੇਨਤੀ ਕੀਤੀ, ਗੁਰੂ ਸਾਹਿਬ ਜੀ ਉਦਾਸੀਆਂ ਦੇ ਦਰਮਿਆਨ ਗਏ ਨੇ, ਕਿਸੇ ਸਥਾਨ ਨੂੰ ਮੰਦਾ ਨਹੀਂ ਆਖਿਆ, ਉੱਥੋਂ ਦੀ ਵਿਚਾਰ ਨੂੰ ਮੰਦਾ ਆਖਿਆ ਵੀ ਤੁਸੀਂ ਵਿਚਾਰ ਗਲਤ ਦੇ ਰਹੇ ਹੋ, ਤੁਸੀਂ ਇਹਨਾਂ ਨੂੰ ਗਿਆਨ ਗਲਤ ਦੇ ਰਹੇ ਹੋ। ਜੇ ਹਰਿਦੁਆਰ ਗੁਰੂ ਸਾਹਿਬ ਜੀ ਮਹਾਰਾਜ ਜੀ ਕੇ ਸਾਹਿਬ ਨੇ ਉੱਥੋਂ ਦੇ ਸਥਾਨ ਨੂੰ ਮੰਦਾ ਥੋੜਾ ਆਖਿਆ ਵੀ ਹਰਿਦੁਆਰ ਮਾੜਾ ਹੈ। ਸਾਹਿਬ ਕਹਿੰਦੇ ਇੱਥੋਂ ਤੁਸੀਂ ਜਿਹੜੀ ਆ ਪਾਣੀ ਦੇਣ ਵਾਲੀ ਮਰਿਆਦਾ ਦੱਸ ਰਹੇ ਹੋ ਨਾ, ਪਾਣੀ ਦੇਣ ਵਾਲਾ ਗਿਆਨ ਦੱਸ ਰਹੇ ਹੋ, ਇਹ ਗਲਤ ਹੈ, ਵਿਚਾਰ ਗਲਤ ਹੈ, ਇਹ ਵੀ ਪਾਣੀ ਥੋੜਾ ਪਹੁੰਚ ਜਾਏਗਾ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉਸ ਸਥਾਨਾਂ ਚੋਂ ਮਿਲਣ ਵਾਲੀ ਜਿਹੜੀ ਵਿਚਾਰ ਹੈ ਉਹਨਾਂ ਦਾ ਖੰਡਨ ਕੀਤਾ ਵੀ ਇਹ ਵਿਚਾਰ ਠੀਕ ਨਹੀਂ ਹੈ ਤੁਹਾਡੀ। ਸਥਾਨਾਂ ਨੂੰ ਤਾਂ ਮੰਦਾ ਆਖਿਆ ਨਹੀਂ ਗੁਰੂ ਸਾਹਿਬ ਜੀ ਨੇ, ਵਿਚਾਰ ਦਾ ਟੰਕਣ ਕੀਤਾ ਵੀ ਵਿਚਾਰ ਠੀਕ ਨਹੀਂ ਹੈ। ਤੇ ਵਿਚਾਰ ਕੀ ਠੀਕ ਹੈ, ਗੁਰੂ ਸਾਹਿਬ ਨੇ ਫਿਰ ਦੱਸਿਆ ਵੀ ਉੱਥੇ ਵੀ ਆਹ ਵਿਚਾਰ ਹੈ, ਆਹ ਸਮਝ ਹੈ, ਆਹ ਗਿਆਨ ਹੈ। ਤੇ ਜਿਨ੍ਹਾਂ ਨੂੰ ਸਮਝ ਆ ਗਈ ਵੀ ਹਾਂ ਠੀਕ ਹੈ, ਉਹ ਜੁੜ ਗਏ, ਪੱਲਾ ਫੜ ਲਿਆ ਉਹਨਾਂ ਨੇ ਗੁਰੂ ਨਾਨਕ ਦਾ। ਤੇ ਜਿਨ੍ਹਾਂ ਨੇ ਪੱਲਾ ਫੜਿਆ ਤੇ ਪਾਰ ਵੀ ਹੋ ਗਏ। ਸਾਹਿਬ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਪੌੜੀ ਦੇ ਅੰਦਰ ਸਾਨੂੰ ਇਹੀਓ ਸਮਝਾ ਰਹੇ ਨੇ ਵੀ ਇੱਕ ਰੱਬ ਦੀ ਗੱਲ ਕੋਈ ਨਹੀਂ ਕਰ ਰਿਹਾ। ਜੇ ਤੁਸੀਂ ਰੱਬ ਦੀ ਗੱਲ ਨਹੀਂ ਕਰਦੇ, ਪਰਮਾਤਮਾ ਦੀ ਗੱਲ ਨਹੀਂ ਕਰਦੇ, ਇਸ ਤੋਂ ਇਲਾਵਾ ਹੋਰ ਜਿੰਨੇ ਵੀ ਕਰਮ ਕਰ ਰਹੇ ਹੋ ਉਹ ਕਿਸੇ ਕੰਮ ਦੇ ਨਹੀਂ ਹੈ। ਸਭ ਫੋਕਟ ਨਿਸ਼ਚੋ ਕਰਮੰ। ਸਾਹਿਬ ਕਹਿੰਦੇ ਇਹ ਸਾਰੇ ਕਰਮ ਜਿਹੜੇ ਨੇ ਫੋਕਟ ਹੋਣਗੇ ਜੇ ਰੱਬ ਦੀ ਗੱਲ ਨਹੀਂ ਹੈ। ਮੜੀਆਂ ਮਸਾਣਾਂ ਤੇ ਜਾ ਰਹੇ ਹੈ, ਸਾਹਿਬ ਕਹਿੰਦੇ ਫੋਕਟ ਨੇ ਕਰਮ, ਕੁਛ ਨਹੀਂ ਮਿਲਣਾ ਉੱਥੋਂ, ਕੁਝ ਨਹੀਂ ਪ੍ਰਾਪਤ ਹੋਣਾ। ਜਿਹੜਾ ਆਪ ਬੋਲਦਾ ਹੀ ਨਹੀਂ ਤੇ ਫਿਰ ਉਹ ਕਿਵੇਂ ਪਾਰ ਕਰੇਗਾ ਸਾਨੂੰ, ਕਿਵੇਂ ਕਿਨਾਰੇ ਤੇ ਲਾਏਗਾ? ਉਹ ਕਿਨਾਰੇ ਤੇ ਤਾਂ ਉਹ ਲਾਏਗਾ ਨਾ ਜਿਹੜਾ ਗਿਆਨ ਦੇਗਾ ਸਾਨੂੰ। ਤੇ ਮੜੀਆਂ ਮਸਾਣੀਆਂ ਚੋਂ ਕੀ ਗਿਆਨ ਮਿਲਦਾ ਜੀ? ਕੋਈ ਨਹੀਂ। ਬਸ ਇੱਕ ਡਰ ਹੈ, ਇੱਕ ਭਰਮ ਹੈ ਸਾਡੇ ਮਨਾਂ ਦੇ ਅੰਦਰ।
ਮੈਂ ਪਹਿਲਾਂ ਵੀ ਬੇਨਤੀ ਕੀਤੀ, ਭਾਈ ਮੰਝ ਜੀ ਜਦੋਂ ਆਏ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲ, ਸਾਹਿਬ ਨੇ ਪਹਿਲਾਂ ਇਹੋ ਗੱਲ ਆਖੀ ਕਿ ਪਹਿਲਾਂ ਮੜੀਆਂ ਮਸਾਣੀਆਂ ਜਿਹੜੀ ਬਣਾਈ ਉਹ ਢਾਹ ਕੇ ਆ, ਉਹਨੂੰ ਦੂਰ ਕਰ, ਉਹਨੂੰ ਤੋੜ, ਤਾਂ ਸਿੱਖੀ ਮਿਲਣੀ ਹੈ ਤੈਨੂੰ, ਤਾਂ ਇੱਥੋਂ ਜਿਹੜੀ ਸਿੱਖੀ ਦੇ ਸਮਝ ਹੈ, ਸਿੱਖੀ ਦੀ ਜਿਹੜੀ ਮਰਿਆਦਾ ਉਹ ਤਾਂ ਪ੍ਰਾਪਤ ਹੋਏਗੀ। ਪਹਿਲਾਂ ਦੂਜੀ ਸਿੱਖਿਆ ਬਾਹਰ ਕੱਢ ਕੇ ਆ, ਉਹਨੂੰ ਦੂਰ ਕਰਕੇ ਆ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਪੌੜੀ ਦੇ ਅੰਦਰ ਸਾਨੂੰ ਸਮਝਾਇਆ। ਸਾਹਿਬ ਕਹਿੰਦੇ ਮੈਂ ਬੜੇ ਭਿਕਸ਼ੂ ਵੇਖੇ ਜੀ, ਬੜੇ ਸੁੱਧ ਸਮੂਹ ਸਿਧਾਨ ਵੀ ਵੇਖੇ, ਸਿੱਧ ਵੀ ਵੇਖੇ, ਜਿਹੜੇ ਬਹੁਤ ਰਿੱਧੀਆਂ ਸਿੱਧੀਆਂ ਵਰਤਦੇ ਸਨ। ਦੇਖ ਫਿਰਿਓ ਕਰ ਜੋਗ ਜਤੀ ਕੇ, ਜੋਗੀ ਵੀ ਦੇਖੇ, ਜਤੀ ਵੀ ਦੇਖੇ, ਉਹਨਾਂ ਦੇ ਡੇਰੇ ਦੇਖੇ ਮੈਂ, ਪਰ ਕੋਈ ਰੱਬ ਦੀ ਗੱਲ ਕਰਦਾ ਹੀ ਨਹੀਂ ਸੀ। ਆਪਣੀ ਪ੍ਰਸਿੱਧੀ ਤੇ ਲੱਗੇ ਹੋਏ ਸਨ, ਆਪਣੀ ਪ੍ਰਸਿੱਧੀ ਨੂੰ ਪ੍ਰਗਟ ਕਰਨ ਤੇ ਲੱਗੇ ਹੋਏ ਸਨ। ਸੂਰ ਸੁਰਾਰਧਨ ਸੁਧ ਸੁਧਾਦਿਕ, ਜਿਹੜੇ ਅੰਮ੍ਰਿਤ ਪੀ ਕੇ ਜੀਵਨ ਨੂੰ ਬਸਰ ਕਰਦੇ ਸਨ, ਕਹਿੰਦੇ ਸਨ ਅਸੀਂ ਕੇਵਲ ਅੰਮ੍ਰਿਤ ਪੀ ਕੇ ਜੀਵਨ ਨੂੰ ਬਤੀਤ ਕੀਤਾ ਜਾਂ ਕਰ ਰਹੇ ਹਾਂ। ਸੰਤ ਸਮੂਹ ਅਨੇਕ ਮਤੀ ਕੇ, ਕਈ ਸੰਤਾਂ ਦੇ ਟੋਲੇ ਦੇਖੇ, ਕਈ ਮਤਾਂ ਦੇ ਦੇਖੇ ਮੈਂ। ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ। ਗੁਰੂ ਸਾਹਿਬ ਜੀ ਕਹਿੰਦੇ ਸਾਰੇ ਦੇਸ਼ ਵਿੱਚ ਦੇਖਿਆ ਮੈਂ, ਸਾਰੇ ਜਗਤ ਵਿੱਚ ਦੇਖਿਆ, ਪਰ ਇੱਕ ਚੀਜ਼ ਨਹੀਂ ਦੇਖੀ ਮੈਂ, ਕਉ ਨਾ ਦੇਖਿਤ ਪ੍ਰਾਨ ਪਤੀ ਕੇ, ਕੋਈ ਪ੍ਰਾਣਾਂ ਦੇ ਪ੍ਰਤੀ ਰੱਬ ਦੀ ਗੱਲ ਕਰਨ ਵਾਲਾ ਕੋਈ ਨਹੀਂ ਦੇਖਿਆ, ਉਸ ਅਕਾਲ ਪੁਰਖ ਦੀ ਗੱਲ ਕਰਨ ਵਾਲਾ ਕੋਈ ਨਹੀਂ ਦੇਖਿਆ। ਸਾਹਿਬ ਜੀ ਕਹਿੰਦੇ ਜੇ ਅਕਾਲ ਪੁਰਖ ਦੀ ਗੱਲ ਨਹੀਂ ਕਰਦੇ ਤੁਸੀਂ, ਸ਼੍ਰੀ ਭਗਵਾਨ ਕੇ ਭਾਏ ਕਿਰਪਾ ਹੂੰ ਤੇ। ਹੁਣ ਆਹ ਨਿਚੋੜ ਹੈ, ਇਸ ਪੰਕਤੀ 'ਚ ਨਿਚੋੜ ਹੈ ਸਾਰਾ। ਭਾਵੇਂ ਕੋਈ ਸਰਾਵਕ ਹੋਵੇ, ਸੰਤ ਹੋਵੇ, ਭਾਵੇਂ ਕੋਈ ਸਾਹਿਬ ਕਹਿੰਦੇ ਜਤੀ ਹੋਵੇ, ਸਤੀ ਹੋਵੇ, ਕੋਈ ਸਿੱਧ ਹੋਵੇ, ਕੋਈ ਵੀ ਹੋਵੇ, ਜੇ ਤੁਹਾਡੀ ਪਰਮਾਤਮਾ ਤੇ ਸ਼ਰਧਾ ਨਹੀਂ, ਉਸ ਅਕਾਲ ਪੁਰਖ ਤੇ ਸ਼ਰਧਾ ਨਹੀਂ, ਫਿਰ ਤੁਹਾਡੇ ਕਰਮ ਜਿਹੜੇ ਨੇ ਉਹ ਰੱਤੀ ਮਾਤਰ ਨੇ, ਉਹ ਕਿਸੇ ਕੰਮ ਦੇ ਨਹੀਂ ਹੈ। ਬਸ ਇੰਨਾ ਸਮਝ ਲਈਏ, ਸ਼੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ, ਕਿਉਂਕਿ ਸ਼ਰਧਾ ਰੱਖਾਂਗੇ ਗੁਰੂ ਤੇ, ਭਰੋਸਾ ਰੱਖਾਂਗੇ ਤਾਂ ਫਿਰ ਉਹ ਕਿਰਪਾ ਕਰੇਗਾ ਜੀ, ਕਿਉਂਕਿ ਕਿਰਪਾ ਤੋਂ ਬਗੈਰ ਜੀਵਨ ਕਿਸੇ ਕੰਮ ਦਾ ਨਹੀਂ, ਕੁਝ ਨਹੀਂ ਮਿਲਣਾ ਜੀ ਕਿਰਪਾ ਤੋਂ ਬਗੈਰ। ਜਦੋਂ ਕਿਰਪਾ ਸ਼ਰਧਾ ਰੱਖਾਂਗੇ, ਗੁਰੂ ਨਾਲ ਜੁੜਾਂਗੇ, ਫਿਰ ਉਹ ਕਿਰਪਾ ਕਰੇਗਾ ਜੀ, ਫਿਰ ਉਹ ਬਖਸ਼ਿਸ਼ ਕਰੇਗਾ ਜੀ, ਫਿਰ ਮਨੁੱਖ ਇੱਕ ਮਿੱਕ ਹੁੰਦਾ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਸ਼ਰਧਾ ਨਹੀਂ, ਉਹਦੀ ਕਿਰਪਾ ਨਹੀਂ, ਏਕ ਰਤੀ ਬਿਨ, ਇੱਕ ਦੇ ਨਾਲ ਤੁਸੀਂ ਨਹੀਂ ਰਤੇ ਹੋਏ, ਇੱਕ ਪਰਮਾਤਮਾ ਨਾਲ ਨਹੀਂ ਜੁੜੇ ਹੋਏ, ਏਕ ਰਤੀ ਕੇ ਤੁਹਾਡੇ ਫਿਰ ਕੀਤੇ ਹੋਏ ਕਰਮ ਜਿਹੜੇ ਨੇ ਉਹ ਬੇਕਾਰ ਨੇ, ਉਹ ਰਤਾ ਮਾਤਰ ਨੇ, ਟੂਕ ਮਾਤਰ ਨੇ, ਉਹਦੇ ਚ ਕੁਝ ਨਹੀਂ ਮਿਲਣਾ ਤੁਹਾਨੂੰ। ਇਸ ਲਈ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਮੈਂ ਰਹਿਮਤ ਕੀਤੀ ਹੈ ਜੀ।
ਰੱਬ ਦੀ ਵਡਿਆਈ ਜ਼ਰੂਰੀ ਹੈ, ਪਰਮਾਤਮਾ ਦਾ ਨਾਮ ਜ਼ਰੂਰੀ ਹੈ ਜੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ, ਉਹ ਸਾਨੂੰ ਸਮਝਾਉਂਦੀ ਹੀ ਇੱਕ ਨਾਲ ਜੁੜਨਾ, ਇੱਕ ਨੂੰ ਗਾਉਣਾ, ਇੱਕ ਨੂੰ ਧਿਆਉਣਾ, ਬਸ ਇੱਕ ਦੀ ਸਿਫਤ ਸਲਾਹ ਕਰਨੀ। ਤੇ ਸਿੱਖ ਦਾ ਫਰਜ਼ ਹੈ ਜੀ, ਮੈਂ ਫਿਰ ਬੇਨਤੀ ਕਰਦਿਆਂ, ਸਿੱਖ ਦਾ ਫਰਜ਼ ਹੈ ਥਾਂ ਥਾਂ ਤੇ ਝੁਕਣ ਵਾਲਾ ਕਦੇ ਸਿੱਖ ਨਹੀਂ ਹੁੰਦਾ ਜੀ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਇਲਾਵਾ ਕਿੱਥੇ ਨਹੀਂ ਝੁਕਦਾ, ਉਹਨੂੰ ਸਿੱਖ ਆਖਿਆ ਜਾਂਦਾ ਹੈ। ਸਿੱਖ ਦੀ ਪਰਿਭਾਸ਼ਾ ਹੀ ਇਹੋ ਹੈ, ਜਿਹੜਾ ਇੱਕ ਨਾਲ ਜੁੜਦਾ ਹੈ ਬਸ, ਇੱਕ ਤੋਂ ਇਲਾਵਾ ਕਿੱਥੇ ਵੀ ਸਿਜਦਾ ਨਹੀਂ ਕਰਦਾ। ਸਾਹਿਬ ਕਹਿੰਦੇ ਉਹ ਸਿੱਖ ਹੈ, ਤੇ ਥਾਂ ਥਾਂ ਤੇ ਝੁਕਣ ਵਾਲਾ ਕਦੇ ਸਿੱਖ ਨਹੀਂ ਹੁੰਦਾ ਕਦੇ ਵੀ। ਇਸ ਲਈ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ ਇੱਕ ਨਾਲ ਜੁੜਨਾ ਹੈ, ਇੱਕ ਦੀ ਹੀ ਵਿਚਾਰ ਕਰਨੀ ਹੈ, ਇੱਕ ਦੀ ਸਿਫਤ ਕਰਨੀ ਹੈ ਤੇ ਇੱਕ ਕੋਲ ਹੀ ਅਸੀਂ ਅਰਦਾਸ ਤੇ ਬੇਨਤੀ ਕਰਨੀ ਹੈ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਅੱਗੇ ਇਸੇ ਤਰ੍ਹਾਂ ਆਪਾਂ ਅਗਲੀ ਦੂਜੀ ਪੌੜੀ ਜਿਹੜੀ ਉਹ ਕੱਲ੍ਹ ਦੇ ਦੀਵਾਨਾਂ 'ਚ ਵਿਚਾਰਨ ਦਾ।